ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾ ਰਹੇ ਹਾਂ ਆਪਾਂ ਬੇਸਣ ਦਾ ਚਿੱਲਾ, ਜਿਹਨੂੰ ਦੇਸੀ ਭਾਸ਼ਾ ਦੇ ਵਿੱਚ ਬੇਸਣ ਦਾ ਨਮਕੀਨ ਪੂੜਾ ਕਿਹਾ ਜਾ ਸਕਦਾ। ਇਹਦੇ ਲਈ ਆਪਾਂ ਦੋ ਆਲੂ ਲਏ ਨੇ ਜੋ ਧੋ ਕੇ ਛਿੱਲ ਲਏ, ਦੋ ਲਏ ਨੇ ਪਿਆਜ਼ ਤੇ ਦੋ ਲਈਆਂ ਨੇ ਹਰੀਆਂ ਮਿਰਚਾਂ, ਇੱਕ ਲਿਆ ਟਮਾਟਰ, 6-7 ਤੁਰੀਆਂ ਲਸਣ ਦੀਆਂ ਤੇ ਛੋਟਾ ਜਿਹਾ ਪੀਸ ਅਦਰਕ ਦਾ। ਟਮਾਟਰ, ਮਿਰਚਾਂ, ਲਸਣ, ਅਦਰਕ ਨੂੰ ਆਪਾਂ ਬਣਾਵਾਂਗੇ ਪੇਸਟ ਤੇ ਆਲੂ ਪਿਆਜ਼ ਦਾ ਕਰਾਂਗੇ ਆਪਾਂ ਕੱਦੂਕਸ। ਫੇਰ ਦੱਸਦੀ ਹਾਂ ਤੁਹਾਨੂੰ। ਹਾਂਜੀ, ਪਿਆਜ਼ ਤੇ ਆਲੂ ਆਪਾਂ ਕਰ ਲਿਆ ਕੱਦੂਕਸ ਤੇ ਆਹ ਮਿਰਚ, ਅਦਰਕ, ਜਿਹੜਾ ਲਸਣ ਆ, ਉਹਦਾ ਬਣਾ ਲਿਆ ਆਪਾਂ ਟਮਾਟਰ ਦਾ ਪੇਸਟ। ਇੱਧਰ ਇੱਕ ਕੌਲੀ ਪਾ ਲਈ ਬੇਸਣ ਦੀ, ਵਿੱਚ ਪਾ ਲਈ ਚਮਚਾ ਕੁ ਸੁੱਕੀ ਮੇਥੀ ਤੇ ਹੁਣ ਇਹਦੇ ਵਿੱਚ ਇੱਕ ਚਮਚਾ ਪਾਇਆ ਮੈਂ ਜੀਰੇ ਦਾ, ਪੌਣਾ ਕੁ ਚਮਚਾ ਲਾਲ ਮਿਰਚਾਂ, ਚਮਚਾ ਹੀ ਮੈਂ ਪਾਇਆ ਪੌਣਾ ਕੁ ਚਮਚਾ ਨਮਕ ਦਾ, ਹਲਦੀ। ਇਹ ਮਸਾਲੇ ਤੁਸੀਂ ਆਪਦੀ ਸਵਾਦ ਅਨੁਸਾਰ ਪਾ ਸਕਦੇ ਹੋ। ਥੋੜ੍ਹੇ ਜਿਹਾ ਅੱਧਾ ਕੁ ਚਮਚਾ ਪਾਇਆ ਮੈਂ ਅਜਵਾਇਣ ਦਾ। ਇਹ ਜ਼ਰੂਰੀ ਨਹੀਂ ਵੀ ਤੁਸੀਂ ਸਾਰੇ ਇਹੀ ਪਾਉਣੇ ਨੇ, ਤੁਸੀਂ ਘਟਾ ਵਧਾ ਸਕਦੇ ਹੋ। ਜਿਵੇਂ ਟਮਾਟਰ ਵੀ ਛੱਡ ਸਕਦੇ ਹੋ, ਨਾ ਪਾਵੋ, ਲਸਣ ਅਦਰਕ ਨਾ ਪਾਵੋ, ਇਹ ਤੁਹਾਡੀ ਮਰਜ਼ੀ ਆ। ਹੁਣ ਇਹਨੂੰ ਬੇਸਣ ਦੀ ਜਿਹਦੇ ਵਿੱਚ ਕੌਲੀ ਪਾਈ ਆ ਡੋਂਗੇ ਦੇ ਵਿੱਚ, ਲੂਣ ਮਿਰਚ ਮਸਾਲਾ ਵੀ ਪਾ ਲਿਆ। ਹੁਣ ਇਹਦੇ ਵਿੱਚ ਜਿਹੜੇ ਆਹ ਕੱਦੂਕਸ ਕੀਤਾ ਆਲੂ ਪਿਆਜ਼ ਇਹ ਪਾਉਣੇ ਆ ਤੇ ਗ੍ਰਾਈਂਡ ਕੀਤਾ ਹੋਇਆ ਲਸਣ ਅਦਰਕ ਦਾ ਪੇਸਟ, ਇਹਨਾਂ ਨੂੰ ਕਰਦੇ ਆ ਆਪਾਂ ਮਿਕਸ। ਹਾਂਜੀ, ਉੱਪਰ ਦੀ ਬਰੀਕ ਕਰਕੇ ਕੱਟ ਕੇ ਪਾ ਲਿਆ ਆਪਾਂ ਧਨੀਆ। ਦੇਖੋ, ਇੰਨਾ ਪਤਲਾ ਪੇਸਟ ਹੋਣਾ ਚਾਹੀਦਾ, ਜਿਵੇਂ ਆਪਾਂ ਪੂੜੇ ਨਹੀਂ ਲਾਉਂਦੇ ਹੁੰਦੇ ਗੁੜ ਵਾਲੇ, ਉਹੇ ਜਿਹਾ ਪੇਸਟ ਹੋਣਾ ਚਾਹੀਦਾ। ਪਤਲਾ ਪਤਲਾ ਘੋਲ ਤਿਆਰ ਕਰ ਲਿਆ, ਗਲਾਸ ਵਿੱਚ ਪਾਣੀ ਦਾ ਪੈ ਗਿਆ। ਲੈ ਹੁਣ ਆਪਾਂ ਬਣਾਉਣੇ ਆ ਇਹਦਾ ਚਿੱਲਾ ਤਵੇ ਉੱਪਰ। ਹਾਂਜੀ, ਸਿੰਪਲ ਤਵਾ ਆਪਾਂ ਗੈਸ ਦੇ ਉੱਪਰ ਰੱਖ ਲਿਆ। ਇਹ ਹੁੰਦਾ ਗਰਮ। ਗਰਮ ਹੋਣ ਤੇ ਇਹਦੇ ਉੱਪਰ ਆਪਾਂ ਲਗਾਵਾਂਗੇ ਤੇਲ। ਇਹ ਤੁਹਾਡੀ ਮਰਜ਼ੀ ਆ ਦੇਸੀ ਘਿਓ ਲਗਾਉਣਾ, ਤੇਲ ਲਗਾਉਣਾ, ਪਰ ਮੈਂ ਸਰ੍ਹੋਂ ਦਾ ਤੇਲ ਲਿਆ, ਸਰ੍ਹੋਂ ਦਾ ਤੇਲ ਲਗਾਉਂਗੀ। ਗਰਮ ਹੋਣ ਦਿਓ। ਹਾਂਜੀ, ਇਹਦੇ ਉੱਪਰ ਪਾਤਾ ਆਪਾਂ ਅੱਧਾ ਕੁ ਚਮਚਾ ਤੇਲ ਦਾ ਤੇ ਹੁਣ ਇਹਦੇ ਵਿੱਚ ਪਾਉਣਾ ਇਹਦੇ ਉੱਪਰ ਉਹ ਘੋਲ।
ਇਹਨੂੰ ਮੋਟਾ ਨਹੀਂ ਪਾਉਣਾ, ਇਹਨੂੰ ਐਸੇ ਤਰ੍ਹਾਂ ਚਮਚੇ ਦੇ ਨਾਲ ਖਿਲਾਰ ਦੇਣਾ ਤਾਂ ਕਿ ਜਿਹੜਾ ਚਿੱਲਾ ਹੈਗਾ ਬਿਲਕੁਲ ਪਤਲਾ ਪਤਲਾ ਬਣੇ। ਦਿਖਾਉਂਦੇ ਆ ਤੁਹਾਨੂੰ। ਦੇਖੋ, ਹੁਣ ਇਹਨੂੰ ਸਿੱਕਣ ਦਿਓ। ਜਦੋਂ ਇੱਕ ਪਾਸਾ ਸਿੱਕ ਗਿਆ, ਇਹਦਾ ਪਾਸਾ ਪਲਟ ਦੇਣਾ, ਉਧਰ ਤੇਲ ਲਗਾ ਦੇਣਾ, ਜਿਵੇਂ ਆਪਾਂ ਪਰੌਂਠਾ ਬਣਾਉਂਦੇ ਆ ਉਸੇ ਤਰ੍ਹਾਂ ਹੀ। ਦੇਖੋ, ਇਹਦਾ ਪਾਸਾ ਪਲਟਤਾ, ਹੁਣ ਇੱਧਰ ਵੀ ਤੇਲ ਆ ਜਿਹੜਾ ਸਰੋਂ ਦਾ ਲਗਾ ਦੇਣਾ ਚਮਚੇ ਨਾਲ, ਚਾਰੇ ਪਾਸੇ ਇਹਦੇ ਤੇਲ ਲਗਾ ਦੇਣਾ। ਜਦੋਂ ਸਿੱਕ ਗਿਆ ਚੰਗੀ ਤਰ੍ਹਾਂ, ਉਦੋਂ ਉਤਾਰ ਦੇਣਾ। ਇਸੇ ਤਰ੍ਹਾਂ ਹੀ ਆਪਾਂ ਸਾਰੇ ਜਿਹੜੇ ਹੈਗੇ ਨੇਗੇ ਚਿੱਲੇ ਬਣਾ ਲੈਣੇ ਨੇ। ਆਪਾਂ ਦੂਸਰਾ ਜਿਹੜਾ ਪੂੜਾ ਗਾ ਉਹ ਵੀ ਉੱਪਰ ਪਾਤਾ ਤੇ ਜਿਹੜਾ ਆ ਸੀ ਇਹ ਸਿੱਕ ਗਿਆ। ਯਾਦ ਰੱਖਣਾ ਵੀ ਇਹ ਮੋਟਾ ਨਹੀਂ ਪਾਉਣਾ ਜ਼ਿਆਦਾ, ਜਿਹੜਾ ਮਟੀਰੀਅਲ ਇੱਕ ਕਲਸੀ ਹੀ ਪਾਉਣੀ ਆ, ਉਹ ਸਾਰੇ ਤਵੇ ਤੇ ਫੈਲਾ ਦੇਣੀ ਆ ਚਮਚੇ ਦੇ ਨਾਲ। ਪਤਲਾ ਹੋਊਗਾ ਜਿੰਨਾ, ਉਨਾ ਹੀ ਵੱਧ ਵਧੀਆ ਬਣੂਗਾ। ਪਤਲਾ ਰੱਖਣਾ, ਘੋਲ ਵੀ ਪਤਲਾ ਰੱਖਣਾ ਤੇ ਜਦੋਂ ਇਹਨੂੰ ਪਾਉਣਾ ਤਵੇ ਦੇ ਉੱਪਰ ਉਦੋਂ ਵੀ ਪਤਲਾ ਹੀ ਪਾਉਣਾ। ਸਾਰੇ ਪਾਸਿਆਂ ਤੋਂ ਇੱਕੋ ਜਿਹਾ ਪਾਉਣਾ, ਇਹ ਨਹੀਂ ਵੀ ਕਿਤੋਂ ਮੋਟਾ ਪਤਲਾ, ਫੇਰ ਨਹੀਂ ਵਧੀਆ ਲੱਗਣਾ, ਇਹ ਧਿਆਨ ਰੱਖਣਾ। ਪੂੜਾ ਬਣ ਕੇ ਇਹੋ ਜਿਹਾ ਹੋ ਜਾਂਦਾ। ਬਸ ਇੱਕ ਵਾਰੀ ਉਹ ਪਾਸਾ ਪਲਟ ਤੇ ਇੱਕ ਵਾਰੀ ਉਹ। ਬਹੁਤਾ ਤੇਲ ਵੀ ਨਹੀਂ ਲੱਗਦਾ, ਬਹੁਤਾ ਟਾਈਮ ਵੀ ਨਹੀਂ ਲੱਗਦਾ, ਘੱਟ ਸਮੇਂ 'ਚ ਘੱਟ ਖਰਚ 'ਚ ਤਿਆਰ ਹੋ ਜਾਂਦਾ ਬੇਸਣ ਦਾ ਚਿੱਲਾ। ਹਾਂਜੀ, ਆਪਣੇ ਸਾਰੇ ਚਿੱਲੇ ਬਣ ਕੇ ਹੋ ਗਏ ਤਿਆਰ ਤੇ ਆ ਲਾਸਟ ਵਾਲਾ ਹੈ, ਇਹ ਵੀ ਤਿਆਰ ਹੈ। ਦੇਖੋ ਕਿੰਨੇ ਸੋਹਣੇ ਸੋਹਣੇ ਬਣੇ ਨੇ, ਕੋਈ ਟੁੱਟਿਆ ਨਹੀਂ, ਕੁਛ ਨਹੀਂ ਹੋਇਆ, ਪੂਰੇ ਸੌਫਟ ਸੌਫਟ ਬਣੇ ਨੇ। ਐਨੇ ਕੁ ਮਟੀਰੀਅਲ ਦੇ ਵਿੱਚ 8 ਬਣ ਗਏ। ਦਿਖਾਉਂਦੀ ਹਾਂ ਮੈਂ ਤੁਹਾਨੂੰ। ਹਾਂਜੀ, ਆਪਣੇ ਸਾਰੇ ਚਿੱਲੇ ਨੇ ਜਿਹੜੇ ਬੇਸਣ ਦੇ ਬਣ ਕੇ ਹੋ ਗਏ ਤਿਆਰ। ਦੇਖੋ ਕਿੰਨਾ ਸੋਹਣਾ ਸੇਕਿਆ ਗਿਆ। ਇੱਕ ਪਾਸਾ ਇਹੋ ਜਿਹਾ ਹੁੰਦਾ। ਇੰਨੇ ਕੁ ਸਮਾਨ ਦੇ ਵਿੱਚ 8 ਪੂੜੇ ਨੇ ਜਿਹੜੇ ਚਿੱਲੇ ਨੇ, 8 ਬਣ ਕੇ ਹੋ ਗਏ ਤਿਆਰ। ਹੁਣ ਤੁਹਾਡੀ ਮਰਜ਼ੀ ਇਹਨੂੰ ਚਾਹ ਨਾਲ ਖਾ ਲਓ, ਬੱਚੇ ਖਾਣਗੇ ਇਹਨੂੰ, ਕੋਈ ਮੱਖਣ ਨਾਲ ਖਾ ਲਓ। ਛੋਟੀ ਸੌਸ ਲਗਾਊਗੀ, ਮੈਨੂੰ ਪਤਾ ਹੈ ਉਹਨੂੰ ਜ਼ਿਆਦਾ ਸੌਸ ਪਸੰਦ ਹੈ, ਪਰ ਮੈਂ ਚਾਹ ਨਾਲ ਖਾਊਂਗੀ। ਤੁਸੀਂ ਵੀ ਆਪਣੇ ਘਰ ਟਰਾਈ ਕਰਕੇ ਦੇਖਿਓ, ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੀ ਬਣ ਜਾਂਦੇ ਨੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।